ਕੰਪਲੇਂਟ ਇਹ ਆ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬੀਹੇਵ ਕੀਤਾ ਸ਼ੀਰ ਛਾੜਦੀ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ ਜਿਹੇ ਜਿਹੇ ਇਲਜ਼ਾਮ ਲਾਏ ਗਏ ਉਹਨਾਂ ਦੀ ਗੱਲ ਸੁਣੀ ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ ਉਧੀਆਂ ਕੋਦੇ ਤਿੰਨ ਭੈਣਾਂ ਆ ਉਹ ਵੀ ਸਰਕਾਰੀ ਸਕੂਲ ਦੇ ਟੀਚਰਾਂ ਆ ਉਹਨੂੰ ਆਪਣੀਆਂ ਭੈਣਾਂ ਵਾਂਗਲੀ ਵੇਖ ਲੈਣਾ ਚਾਹੀਦਾ ਹੈ ਵੀ ਮੈਂ ਮਾਸਾ ਮਾਸਾ ਕੁੜੀਆਂ ਦੇ ਨਾਲ ਕਿਹੜੀਆਂ ਹਰਕਤਾਂ ਕਰਨ ਲੱਗਾ ਆ ਵੀ ਮੈਂ ਕੀ ਇਹਨਾਂ ਕੋ ਪਰੌਣ ਲੱਗਾ ਆ ਬਸ ਆ ਸ਼ਰਮ ਨਹੀਂ ਆਈ ਦਰ ਲਾਂ ਤੇ ਉਹ ਜੇ ਬੰਦੇ ਦੇ ਬੰਦਾ ਬਣ ਬੈਠਾ ਜਿਹੜਾ ਕਿ ਤਿੰਨ ਤਰੀਕ ਨੂੰ ਇਹ ਪਰਚਾ ਦਰਖਉਂਦਾ ਤਿੰਨ ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਆ 7 ਦਿਨ ਬੀਤ ਗਏ ਆ ਹਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਵੱਡੀ ਗੱਲ ਐ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰੇ। ਇਸ ਚੀਜ਼ ਨੂੰ ਨਾ ਜੇ ਵੀ ਉਹ ਕੋਸ਼ਿਸ਼ ਕਰਦੇ ਆ ਦਬਾਉਣ ਦੀ। ਖੁਦ ਕਈਆਂ ਵਿੱਚ ਉਹ ਸਾਨੂੰ ਪਤਾ ਲੱਗਦਾ ਸਾਡੇ ਕੋਲ ਪਹੁੰਚਦੇ ਆ ਵੀ ਤੁਸੀਂ ਜਿੰਨਾ ਕੁ ਜ਼ੋਰ ਲੱਗਦਾ ਲਾ ਲਓ ਅਸੀਂ ਉਹ ਬੰਦੇ ਦੇ ਪਰਚਾ ਨਹੀਂ ਹੋਣ ਦਵਾਂਗੇ। ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਗਵਾਨ ਜੀ ਔਰ ਥੋਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਦਾ ਥੋਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਸੱਜੇ ਖੱਬੇ ਵਾਪਾਸਨਾ ਜਾਣ ਦਾ ਸਮਾਂ ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਹੈ ਮੈਂ ਉਹਨੇ ਇੰਨੀ ਗੱਲ ਕਹੀ ਮੈਂ ਹੈਪੀ ਮੈਡਮ ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਵੀ ਤੁਸੀਂ اتنا ਆਪਣੀਆਂ ਧੀਆ ਵਾਂਗੂ ਸਮਝਿਆ ਹੈ ਤੇ ਆ ਤੀ ਆਪਣਾ ਅਗਰੇ ਰੱਖਿਆ ਜ ਆਪਣੀਆਂ ਤੁਸੀਂ ਪੀ ਇਹਨਾਂ ਦੇ ਨਾਲ ਆ ਕੁਝ ਕਰਵਾਉਂਦੇ ਜੋ ਕਿ ਗਾੜੀਆਂ ਮੈਡਮ ਆਂਦੀ ਵੀ ਨਹੀਂ ਅਹੀ ਉਹਦੀ ਬਦਲੀ ਕਰਾ ਦਿੰਨੇ ਆ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਇੱਥੇ ਗੱਲ ਗੋਲਮੋਲ ਹੋਉਂਦੀ ਅਹੀਂ ਨਹੀਂ ਇੱਥੇ ਜਾਣਾ ਆਪਾਂ ਸਿੱਧਾ ਥਾਣੇ ਚੱਲੀਏ ਇਹ ਇਹ ਰੋ ਟਿਖਾਰ ਖਾਂਦੇ ਇਹਨਾਂ ਨੂੰ ਵੀ ਬੜਾ ਗੁੱਸਾ ਚੜਿਆ ਵੀ ਸਾਡੀ ਧੀ ਦੇ ਨਾਲ ਸਾਡੇ ਘਰ ਦੇ ਲਾਗੇ ਇੰਨਾ ਕੁਝ ਹੋ ਗਿਆ ਤੇ ਸਾਨੂੰ ਪਤਾ ਤੱਕ ਨਹੀਂ ਲੱਗਾ ਬੜੇ ਹੀ ਦੁਖੀ ਮਨ ਨਾਲ ਤੇ ਪਰੇਮਾਨ ਨਾਲ ਮੈਂ ਜਫੀਰ ਤੁਹਾਡੇ ਰੂਬਰੂ ਹੋ ਰਿਹਾ ਹੈ। ਕਿ ਕੁਝ ਦਿਨ ਪਹਿਲਾਂ ਰੱਖ ਭਗਵਾ ਐਲੀਮੈਂਟਰੀ ਸਕੂਲ ਜੋ ਬਲਾਕ ਮਜੀਠੇ ਥੱਲੇ ਪੈਂਦਾ ਉਥੋਂ ਦੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀ ਇੱਕ ਪੰਜਾਬੀ ਅਖਬਾਰ 'ਚ ਜਿਹਦੇ ਬਾਰੇ ਰਕੇਸ਼ ਕੁਮਾਰ ਜਿਹੜਾ ਉਥੇ ਟੀਚਰ ਸੀ ਜਿਹੜੇ ਪਿਛਲੇ ਕੁਝ ਮਹੀਨਿਆਂ ਤੋਂ 2-3 ਮਹੀਨਿਆਂ ਤੋਂ ਉਥੇ ਤਨਹਾਤਾ ਹੈ। ਉਹ ਕਿਵੇਂ ਉਥੇ ਜਿਹੜੇ ਬੱਚੀਆਂ ਪੜ੍ਹਦੀਆਂ ਨੇ ਕੁੱਲ ਉਥੇ ਕੋਈ 25 30 ਬੱਚੇ ਪੜ੍ਹਦੇ ਆ ਔਰ 25 30 ਬੱਚਿਆਂ ਚੋਂ ਕੋਈ 8 10 ਲੜਕੀਆਂ ਵੀ ਉਹ ਸਕੂਲ ਚ ਪੜ੍ਹਦੀਆਂ ਨੇ ਬੜੀ ਜ਼ਿਆਦਾ ਗਿਣਤੀ ਤੇ ਲੜਕੀਆਂ ਛੋਟੀ ਉਮਰ ਦੀਆਂ ਨੇ ਮਗਰ ਕੁਝ ਲੜਕੀਆਂ ਜਿਨ੍ਹਾਂ ਨੇ ਕੰਪਲੇਂਟ ਪਾਈ ਆ ਉਹਨਾਂ ਦੇ ਮਾਪਿਆਂ ਨੇ ਕੰਪਲੇਂਟ ਪਾਈ ਆ ਉਹਨਾਂ ਦੀ ਵੀ ਉਮਰ ਕੁਝ ਦੀ 8 ਸਾਲ 6 ਸਾਲ 10 ਸਾਲ ਦਸੀ ਜਾਂਦੀ ਕੰਪਲੇਂਟ ਇਹ ਆ ਕਿ ਉਹ ਟੀਚਰ ਨੇ ਕਿਵੇਂ ਉਹਨਾਂ ਨਾਲ ਮਿਸਬੀਹਿਵ ਕੀਤਾ ਛੇੜਛਾੜ ਦੀ ਔਰ ਕਈ ਗੱਲਾਂ ਮੇਰਾ ਲਫ਼ਜ਼ਾਂ ਨਾਲ ਮੈਂ ਬਿਆਨ ਹੀ ਨਹੀਂ ਕਰ ਸਕਦਾ ਜਿਹੇ ਜਿਹੇ ਇਲਜ਼ਾਮ ਲਾਏ ਗਏ ਆ ਜਾਂ ਸਾਡੇ ਨੋਟਿਸ 'ਚ ਲੈ ਕੇ ਆਏ ਉਹਨਾਂ ਦੇ ਮਾਪੇ ਉੱਥੇ ਦਾਸ ਨੇ ਵੀ ਵਿਜ਼ਿਟ ਕੀਤੀ ਔਰ ਮੇਰੇ ਨਾਲ ਮੇਰੀ ਧਰਮਪਤਰੀ ਐਮਐਲਏ ਗਨੀਪ ਕੌਰ ਜੀ ਵੀ ਨਾਲ ਗਏ ਅਸੀਂ ਉਹ ਇਕੱਲੇ ਉਹਨਾਂ ਲੇਡੀਜ਼ ਨੂੰ ਮਿਲ ਕੇ ਉਹਨਾਂ ਦੀ ਗੱਲ ਸੁਣੀ ਉਹਨਾਂ ਦੇ ਮਾਪਿਆਂ ਦੀ ਗੱਲ ਅਸੀਂ ਸਾਰਿਆਂ ਨੇ ਸੁਣੀ ਔਰ ਕਈ ਗੱਲਾਂ ਅਸੀਂ ਔਨ ਕੈਮਰਾ ਦੱਸ ਨਹੀਂ ਸਕਦੇ ਨਗਰੇ ਮਾਮਲਾ ਕਿੰਨਾ ਸੀਰੀਅਸ ਹੈ ਔਰ ਇਹ ਮਾਮਲਾ ਸਾਡੀ ਪੰਜਾਬ ਦੀ ਬੱਚੀਆਂ ਦੇ ਭਵਿੱਖ ਨਾਲ ਸੰਬੰਧਿਤ ਹੈ ਸਕੂਲ এডਿਕੇਸ਼ਨ ਨਾਲ ਸੰਬੰਧਿਤ ਹੈ ਅੱਜ ਸਕੂਲਾਂ ਦੇ ਹਾਲਾਤ ਕੀ ਬਣੇ ਪਏ ਆ ਉਹਦੇ ਨਾਲ ਸੰਬੰਧਿਤ ਹੈ ਔਰ ਪਰਚਾ ਦਰਜ ਹੋਣ ਤੋਂ ਬਾਅਦ ਵੀ ਇੱਕੋ 3 ਤਰੀਕ ਨੂੰ ਆ ਐਫ ਆਈ ਆਰ ਮੇਰੇ ਸਾਹਮਣੇ ਆ ਮੈਂ ਤੁਹਾਡੇ ਅੱਗੇ ਰੱਖ ਰਿਹਾ ਕਿ 3 ਤਰੀਕ ਨੂੰ ਇਹ ਪਰਚਾ ਦਰਜ ਹੁੰਦਾ 3 ਤਰੀਕ ਤੋਂ ਅੱਜ 10 ਤਰੀਕ ਚੱਲ ਗਈ ਹੈ 7 ਦਿਨ ਬੀਤ ਗਏ ਆ ਹਾਲੇ ਤੱਕ ਰਕੇਸ਼ ਕੁਮਾਰ ਫੜਿਆ ਨਹੀਂ ਗਿਆ ਵੱਡੀ ਗੱਲ ਹੈ ਕਿ ਇਹ ਕੀ ਫੜਿਆ ਨਹੀਂ ਜਾ ਰਿਹਾ ਕਿ ਇਹਨੂੰ ਕੋਈ ਮਦਦ ਕਰ ਰਿਹਾ ਜੋ ਉੱਥੋਂ ਦੀ ਆਮ ਚਰਚਾ ਹੈ ਮਜੀਠੇ ਚ ਔਰ ਜੋ ਮਾਪੇ ਵੀ ਉੱਥੇ ਮੇਰੇ ਨੋਟਿਸ ਚ ਲੈ ਕੇ ਆਇਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਰਕੇਸ਼ ਕੁਮਾਰ ਨੂੰ ਵਿਚਾਰੇ ਅਸਲੀਅਤ ਮੈਂ ਪਹਿਲੇ ਦਿਨ ਇਸ ਗੱਲ ਦੀ ਜਿਆਦਾ ਚਰਚਾ ਇਸ ਲਈ ਨਹੀਂ ਕੀਤੀ ਕਿਉਂਕਿ ਮਨਸ਼ਾ ਪੋਲਿਟਿਕਸ ਨਹੀਂ ਸੀ ਮਗਰ ਅਜ ਹੁਣ ਸੋਚ ਨਾਲ ਕਹਿਣਾ ਪੈਂਦਾ ਹੈ ਕਿ ਇਹ ਸਚਾਈ ਹੁਣ ਜਗ ਜਾਹਰ ਹੀ ਹੋ ਗਈ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਤੇ ਅਰਜੋਤ ਬੈਨ ਜੀ ਨੂੰ ਪੁੱਛ ਲਾਂ ਕਿ ਤੁਹਾਡਾ ਕੀ ਇਹ ਕਿਰਦਾਰ ਹੈ ਕਿ ਤੁਹਾਡੀ ਇਹ ਸੋਚ ਹੈ ਇੱਕ ਪਾਸੇ ਤੁਹਾਡੇ ਪਾਰਟੀ ਦੇ ਲੀਡਰ ਬਿਲਕਿਸ ਬਾਨੂ ਦੇ ਮਸਲੇ 'ਚ ਚਰਚਾ ਕਰਦੇ ਆ ਬੜੀ ਅਫਸੋਸ ਦੀ ਗੱਲ ਹੈ ਜੋ ਬਿਲਕਿਸ ਬਾਨੂ ਨਾਲ ਹੋਇਆ ਜਾਂ ਉਹਦੇ ਪਰਿਵਾਰ ਨਾਲ ਹੋਇਆ ਜਾਂ ਉਹਦੇ ਨਾਲ ਜੋ ਹੋਇਆ ਔਰ ਸੁਪਰੀਮ ਕੋਰਟ ਨੇ ਫੈਸਲਾ ਸਹੀ ਦਿੱਤਾ ਉਸ ਫੈਸਲੇ ਨੂੰ ਤੁਸੀਂ ਸਹੀ ਕਰਾਉਨੇ ਹੋ ਨਗਰ ਜੇ ਤੁਹਾਡੀ ਆਪ ਦੀ ਵਾਰੀ ਆਉਂਦੀ ਹੈ ਟੂ ਐਕਟ ਟੂ ਟੇਕ ਐਕਸ਼ਨ ਤੁਸੀਂ ਫੇਲ ਹੋ ਜਾਂਦੇ ਹੋ ਇਹ ਤੋਂ ਤੁਹਾਡੀ ਕਿਰਦਾਰ ਤੁਹਾਡੀ ਸੋਚ ਜਗ ਜाहिर ਹੁੰਦੀ ਅੱਜ ਤੱਕ ਪਹਿਲੀ ਸ਼ਿਕਾਇਤ ਇਹਨਾਂ ਮਾਪਿਆਂ ਨੇ 20 ਤਰੀਕ ਦੇ ਨੇੜੇ ਤੇੜੇ ਉਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਨ ਨਵਦੀਪ ਸਿੰਘ ਜਿਹੜੇ ਪਹਿਲਾ ਪ੍ਰਿੰਸੀਪਲ ਰਹਿ ਚੁੱਕੇ ਆ ਗੁਰਪ੍ਰੀਤ ਕੌਰ ਜਿਹੜੇ ਸੀਨੀਅਰ ਸਕੂਲ ਭੰਗਵਾ ਚ ਲੱਗੇ ਆ ਉਥੋਂ ਦੇ ਸਟਾਫ ਦੇ ਨੋਟਿਸ 'ਤੇ ਲੈ ਕੇ ਆਏ ਐਜੂਕੇਸ਼ਨ ਬੋਰਡ ਦੇ ਆਲਾ ਅਫਸਰ ਦੇ ਧਿਆਨ ਚ ਲੈ ਕੇ ਆਏ ਮਗਰ ਇਸ ਗੱਲ ਨੂੰ ਦਬਾਇਆ ਗਿਆ ਕਿ ਕੋਈ ਨਾ ਤੁਹਾਡਾ ਬਹਿ ਕੇ ਰਾਜੀ ਨਾ ਮ ਕਰਾ ਦੇ ਨੇ ਕਾਹਦਾ ਰਾਜੀ ਨਾ ਮ ਭਾਈ ਕਿਸੇ ਦੀ ਬੱਚੀ ਦੇ ਨਾਲ ਬਦਸਲੂਕੀ ਛੇੜਛਾੜ ਔਰ ਉਹ ਇਸ ਗੱਲ ਤੋਂ ਅੱਗੇ ਮਾਨਸਿਕ ਪਰੇਸ਼ਾਨੀ ਚ ਨਿਕਲ ਰਿਹਾ ਤੁਹਾਡਾ ਐਟੀਟਿਊਡ ਵੇਖੋ ਜਿਹੜੇ ਰਿਫਾਰਮਸ ਦੀ ਗੱਲ ਕਰਦੇ ਐਜੂਕੇਸ਼ਨ ਦੇ ਉਹ ਕਹਿੰਦੇ ਤੁਹਾਡਾ ਰਾਜੀ ਨਾ ਮ ਕਰਾ ਦੇ ਜੇ ਤੋ ਨਹੀਂ ਮੰਨੇ ਫਿਰ ਕਹਿੰਦੇ ਕਿ ਉਹਦੀ ਬਦਲੀ ਕਰਾ ਦੇਣ। ਮਗਰ 20 ਤਰੀਕ ਤੋਂ ਅੱਜ 10 ਤਰੀਕ ਹੋ ਗਈ। ਅਖੀਰ ਚ ਉਹ ਥਾਣੇ ਚਲੇ ਗਏ। ਪਰਚਾ ਦਰਜ ਕਰਾਤਾ। ਕਿਸ ਤਰ੍ਹਾਂ ਉਹਨਾਂ ਨੂੰ ਹਸਪਤਾਲ ਚ ਖੱਜਲ ਕੀਤਾ ਗਿਆ ਕਿ ਉਹਨਾਂ ਦੀ ਰਿਪੋਰਟ ਲੈਣ ਦੇ ਲਈ ਦੇ 7-8 ਘੰਟੇ ਲਾਤੇ ਗਏ। ਸਾਰੀ ਗੱਲਾਂ ਉਹਨਾਂ ਦੇ ਮਾਪਿਆਂ ਨੇ ਉਹਨ ਕੈਮਰਾ ਬਿਆਨ ਕੀਤੀ ਜਿਸ ਦਿਨ ਅਸੀਂ ਸਕੂਲ ਦਾ ਵਿਜ਼ਿਟ ਕੀਤਾ ਸੀ। ਮਗਰ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਔਰ ਤੁਹਾਡੇ ਉਸ ਮੰਤਰੀ ਨੂੰ ਐਜੂਕੇਸ਼ਨ ਦੇ ਨੂੰ ਪੁੱਛਣਾ ਚਾਹੁੰਨਾ ਤੁਹਾਡੇ ਕੋਲ ਜੁਆਇਨਿੰਗ ਕਰਾਉਣ ਦਾ ਸਮਾਂ ਸੱਜੇ ਖੱਬੇ ਵਪਾਸ਼ਨਾ ਜਾਣ ਦਾ ਸਮਾਂ ਆਪ ਦਾ ਜਿਹੜਾ ਇਲਾਜ ਕਰਾਉਣ ਦਾ ਤੁਹਾਡੇ ਕੋਲ ਸਮਾਂ ਹੈ ਮਗਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪਰਿਵਾਰ ਨਾਲ ਇਹ ਦੁਖਦਾਈ ਇਨਸੀਡੈਂਟ ਵਾਪਰਿਆ ਉਹਨਾਂ ਦਾ ਪਤਾ ਲੈਣ ਦਾ ਤੁਹਾਡੇ ਕੋਲ ਸਮਾਂ ਨਹੀਂ ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਤੁਹਾਡੇ ਮੰਤਰੀ ਕੋਲ ਜਾਂ ਤੁਸੀਂ ਹਲੇ ਤੱਕ ਉਹਨ ਉਸ ਪਰਿਵਾਰਾਂ ਤੱਕ ਪਹੁੰਚ ਨਹੀਂ ਕੀਤੀ ਥਿਸ ਸ਼ੋਜ਼ ਯੋਰ ਮੈਂਟਲ ਸਿਕਨੈਸ this shows your attitude towards such incident so ਜਿੱਥੇ ਮੈਂ ਥੋੜੀ ਇਸ ਸੋਚ ਨੂੰ ਕੰਡਮ ਕਰਦਾ ਹਾਂ ਉੱਥੇ ਮੈਂ ਅੱਜ ਡਿਮਾਂਡ ਕਰਦਾ ਕਿ ਇਹਦੀ ਸੀਬੀਆ ਇਨਕੁਆਇਰੀ ਮਾਰਕ ਹੋਵੇ ਕਿਉਂਕਿ ਥੋੜੀ ਮਨਸ਼ਾ ਸਾਫ਼ ਹੈ ਥੋੜੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਉਸ ਬਲਾਕ 'ਚ ਨੇ ਉਹਨਾਂ ਤੇ ਆਪ ਇਸ ਤਰੀਕੇ ਦੇ ਸ਼ੋਸ਼ਣ ਦੇ ਇਨਜਾਮ ਲੱਗੇ ਉਹ ਅੰਦਰ ਰਹਿ ਕੇ ਆਏ ਆ ਔਰ ਥਰਟੀ ਪਾਰਟੀ ਦੇ ਉੱਥੋਂ ਦੇ ਜਿਹੜੇ ਸੀਨੀਅਰ ਲੀਡਰ ਨੇ ਉਹ ਇਸ ਨੂੰ ਬਚਾ ਰਿਆ ਰਕੇਸ਼ ਕੁਮਾਰ ਨੂੰ ਇਹਦੇ ਖਿਲਾਫ ਐਕਸ਼ਨ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਕਿ ਅਸੀਂ ਉਹਨੂੰ ਬਚਾ ਲਾਂਗੇ ਇਹ ਏਸੀ ਕਾਰਨ ਹੈ ਕਿ ਅੱਜ ਤੱਕ ਉਹਨੂੰ ਫੜਿਆ ਨਹੀਂ ਗਿਆ ਮਗਰ ਤੁਸੀਂ ਜਿੰਨਾ ਮਰਜੀ ਜ਼ੋਰ ਲਾ ਲਓ ਅਸੀਂ ਉਹਨਾਂ ਬੱਚੀਆਂ ਦੀ ਉਹਨਾਂ ਮਾਪਿਆਂ ਨੂੰ ਜੋ ਮਾਨਸਿਕ ਪਰੇਸ਼ਾਨੀ ਚੋਂ ਨਿਕਲ ਰਹੇ ਉਹਨਾਂ ਦੀ ਲੜਾਈ ਲੜਾਂਗੇ ਔਰ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਅੱਜ ਫੇਰ ਗੱਲ ਦਰੋਣਾ ਕਿ ਰਕੇਸ਼ ਕੁਮਾਰ ਤਾਂ ਫੜਿਆ ਜਾਊਗਾ ਔਰ ਜਿਹੜੇ ਉਹਦੀ ਮਦਦ ਕਰ ਰਿਹਾ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਐਕਸਪੋਜ਼ ਕਰਾਂਗੇ ਔਰ ਮੈਂ ਅੱਜ ਅਪੀਲ ਕਰਦਾ ਪੰਜਾਬੀਆਂ ਨੂੰ ਦੇਖੋ ਲੋਕ ਬੜੇ ਚਿੰਤਿਤ ਹੈ ਕਿ ਜਿਹੜੇ ਸਕੂਲ ਐਜੂਕੇਸ਼ਨ ਦੀ ਰਿਫਾਰਮਸ ਦੀ ਗੱਲ ਕਰਦੇ ਹੈ ਦਿੱਲੀ ਮਾਡਲ ਦੀ ਗੱਲ ਕਰਦੇ ਕਿ ਇਹ ਦਿੱਲੀ ਮਾਡਲ ਦਾ ਸਕੂਲ ਦੀ ਗੱਲ ਕਰਦੇ ਹੋ ਹੈਲਥ ਐਜੂਕੇਸ਼ਨ ਹੈਲਥ ਦਾ ਤੁਸੀਂ ਤੈਸ਼ਨਾਸ਼ ਕਰਤਾ ਹੈ ਐਜੂਕੇਸ਼ਨ ਦਾ ਹਾਲਾਤ ਤੁਹਾਡੇ ਸਾਹਮਣੇ ਮੂ ਬੋਲ ਦੀ ਤਸਵੀਰ ਸਾਹਮਣੇ ਆ ਗਈ ਵੈਸੇ ਤਾਂ ਐਜੂਕੇਸ਼ਨ ਮਿਨਿਸਟਰ ਦਾ ਕੋਈ ਜੇ ਮੋਰਲ ਰਿਸਪਾਂਸਿਬਿਲਟੀ ਉਹ ਓਨ ਕਰਦੇ ਆ ਤੇ ਉਹਨਾਂ ਦੀ ਮੋਰਲੀ ਇਟ ਡਿਮਾਂਡਸ ਐਥਿਕਲੀ ਇਟ ਡਿਮਾਂਡਸ ਕਿ ਉਹ ਅਸਤੀਫਾ ਦੇ ਦੇ। ਮਗਰ ਮੈਂ ਆਸ ਨਹੀਂ ਰੱਖਦਾ ਕਿ ਉਹ ਇਹ ਜਾ ਕੰਮ ਕਰਨਗੇ ਕਿਉਂਕਿ ਸਭ ਨੂੰ ਪਤਾ ਜੇ ਉਹ ਪ੍ਰੋਫੈਸਰ ਬਲਜਿੰਦਰ ਕੌਰ ਦੇ ਮਾਮਲੇ 'ਚ ਅਸਤੀਫਾ ਨਹੀਂ ਦਿੰਦਾ ਜਿੱਦਾਂ ਉਹਨਾਂ ਦਾ ਸੁਸਾਇਸਾਈਡ ਨੋਟ ਆ ਗਿਆ ਸੀ ਸਾਹਮਣੇ ਇਹਦੇ 'ਚ ਵੀ ਕਿੱਥੇ ਦੇਣਗੇ। ਮਗਰ ਚਲੋ ਉਹ ਨਾ ਦੇਣ। ਤੁਸੀਂ ਮੁੱਖ ਮੰਤਰੀ ਹੋ ਤੁਸੀਂ ਜੇ ਸਮਝਦੇ ਹੋ ਕਿ ਗੰਤ ਹੋਇਆ ਹੈ ਐਨ ਡਿਮਾਂਡ ਐਕਸ਼ਨ ਤੁਸੀਂ ਡਿਸਮਿਸ ਕਰ ਦੋ ਜੇ ਤੁਸੀਂ ਵੀ ਡਿਸਮਿਸ ਨਹੀਂ ਕਰੋਗੇ ਤੇ ਮੈਂ ਇਹ ਸਮਝਾਂਗਾ ਜਾਂ ਉਹ ਬੱਚੀਆਂ ਸਮਝਣ ਗਿਆ ਜਾਂ ਉਹ ਬੱਚੀਆਂ ਦੇ ਮਾਪੇ ਸਮਝਣਗੇ ਸਪਸ਼ਟ ਵੀ ਹੋ ਜਾਊਗਾ ਕਿ ਤੁਸੀਂ ਉਸ ਮਾਸਟਰ ਰਕੇਸ਼ ਕੁਮਾਰ ਨਾਲ ਖਲੋਤੇ ਹੋ ਤੁਸੀਂ ਉਹਨਾਂ ਪਰਿਵਾਰਾਂ ਨਾਲ ਉਹਨਾਂ ਬੱਚੀਆਂ ਨਾਲ ਜਿਨ੍ਹਾਂ ਦੀ ਗਿਣਤੀ ਤਿੰਨ ਤੋਂ ਵੀ ਵੱਧ ਹੈ ਤਿੰਨ ਚਾਰ ਬੱਚੀਆਂ ਨੇ ਤਿੰਨ ਤੋਂ ਹੁਣ ਰਿਕਾਰਡ ਨੇ ਸ਼ਿਕਾਇਤ ਦਰਜ ਕਰੀਆਂ ਮਗਰ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਨੇ ਇਹ ਦੁਰਵਿਵਹਾਰ ਕੀਤਾ ਤੁਸੀਂ ਕਿਹਦੇ ਨਾਲ ਖੜੇ ਔਰ ਸੀਐਮ ਸਾਹਿਬ ਕੱਲ ਇਹ ਗੱਲ ਨਹੀਂ ਉੱਥੇ ਸੀਸੀਟੀਵੀ ਕੈਮਰੇ ਜਿਹਦੀ ਤੁਸੀਂ ਬੜੀ ਗੱਲ ਕਰਦੇ ਆ ਉਹ ਲੱਗੇ ਜਰੂਰ ਨੇ ਮਗਰ ਉਹ ਬੰਦ ਕਰਤੇ ਗਏ ਉਹ ਚੱਲਦੇ ਨਹੀਂ ਉਹਨਾਂ ਬੱਚੀਆਂ ਨੂੰ ਸੈਗਰੀਗੇਟ ਕਰ ਦਿੱਤਾ ਜਾਂਦਾ ਸੀਗਾ ਬੱਚਿਆਂ ਮੁੰਡਿਆਂ ਨਾਲੋਂ ਵakre ਪਿਠਾ ਕੇ ਉਹਨਾਂ ਨੂੰ ਅੱਧ ਕਮਰੇ ਚ ਲੈ ਕੇ ਜਾਇਆ ਜਾਂਦਾ ਸੀ ਇੱਕ ਬੜਾ ਉਹਨਾਂ ਨੂੰ ਹੈਰਸ ਕਰਨ ਦਾ ਸ਼ੋਸ਼ਣ ਕਰਨ ਦਾ ਇੱਕ ਬਹੁਤ ਤਰੀਕਾ ਅਪਣਾਇਆ ਹੋਇਆ ਸੀ ਜਿਹਨੂੰ ਜਦ ਪੜਦਾ ਫਾਸ਼ ਜਾਂ ਜਦ ਫੜਾਉਣ ਦੀ ਗੱਲ ਕੀਤੀ ਅੱਜ ਵੀ ਦਿਨ ਬਾਅਦ ਵੀ ਉਹਦੇ ਖਿਲਾਫ ਐਕਸ਼ਨ ਨਹੀਂ ਹੋ ਰਿਹਾ ਇਸ ਲਈ ਇਹ ਡਿਮਾਂਡ ਮੇਰੀ ਹੈ ਕਿ ਮਨਿਸਟਰ ਜੇ ਉਹਨੂੰ ਕੋਈ ਮੋਰਲ ਜਾਂ ਐਥੀਕਲ ਵੈਲਿਊਜ਼ ਉਹਦੇ ਵਿੱਚ ਹੈ ਹੀ ਸ਼ੁੱਡ ਰਿਜ਼ਾਈਨ ਮੇਰਾ ਤੁਸੀਂ ਡਿਸਮਿਸ ਕਰੋ ਉਹਨੂੰ ਔਰ ਸੀਬੀਆਈ ਇਨਕੁਆਇਰੀ ਮਾਰਕ ਕਰੋ ਕਿਉਂਕਿ ਤੁਸੀਂ ਮਦਦਗਾਰ ਸਾਬਤ ਹੋ ਰਹੇ ਹੋ ਰਕੇਸ਼ ਕੁਮਾਰ ਦੇ ਉਹਦੇ ਖਿਲਾਫ ਨਹੀਂ ਕਰੇ ਹੋ ਬਟ ਇਨਸਟੇਡ ਆਫ ਟੇਕਿੰਗ ਐਕਸ਼ਨ ਤੁਸੀਂ ਅੱਜ ਉਹੋ ਜਿਹੇ ਟੀਚਰਾਂ ਦੀ ਮਦਦ ਕਰਕੇ ਇਹ ਜਿਹੇ ਟੀਚਰਾਂ ਨੂੰ ਭਰਤੀ ਕਰਕੇ ਆਪ ਦਾ ਅਸਲੀ ਚਿਹਰਾ ਵਖਾ ਰਹੇ ਹੋ ਇਹ ਲੜਾਈ ਅਸੀਂ ਲੜਾਂਗੇ ਅੱਜ ਮੈਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦਾ ਤੀਆਂ ਭੈਣਾ ਦੇ ਬੇਟੀਆਂ ਦੇ ਸਤਕਾਰ ਵਜੋਂ ਇਹ ਲੜਾਈ 'ਚ ਸਾਰੇ ਸਾਥ ਦਿਓ ਔਰ ਇਹ ਜੇ ਵੱਡੇ ਗੁਨੇਗਾਰ ਨੂੰ ਰਾਕਸ਼ਸਾ ਦਾ ਚਿਹਰਾ ਲੰਗਾ ਵੀ ਕਰੀਏ ਔਰ ਇਹਨਾਂ ਨੂੰ ਇਹ ਜੀ ਕੜੀ ਤੋਂ ਕੜੀ ਸਜ਼ਾ ਮਿਲੇ ਸਜ਼ਾਏ ਮੌਤ ਮਿਲੇ ਕਿ ਅੱਗੋਂ ਕੋਈ ਹਿੰਮਤ ਨਾ ਕਰ ਸਕੇ ਇਹ ਜੀ ਗਲਤੀ ਕਰਨ ਦਾ ਸਾਡੀਆਂ ਬੱਚੀਆਂ ਨਾਲ ਇਹ ਆਸ ਕਰਦਾ ਹੈ ਉਮੀਦ ਕਰਦਾ ਹੈ ਸੀਬੀਆਈ ਪ੍ਰੋਪ ਡਿਮਾਂਡ ਕਰਦਾ ਹੋਇਆ ਇਮੀਡੀਏਟ ਡਿਸਮਿਸਲ ਆਫ ਜੋ ਇਹ ਰਕੇਸ਼ ਕੁਮਾਰ ਔਰ ਜੋ ਉਹਦੀ ਮਦਦ ਕਰ ਰਿਹਾ ਉਹਨਾਂ ਦੇ ਪਰਚੇ ਦੱਤ ਕਰਨ ਦੀ ਮੈਂ ਮੰਗ ਕਰਦਾ ਬਹੁਤ ਬਹੁਤ ਧੰਨਵਾਦ